Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਥੇ ਪਿੰਡ ਖੁਰਦਾਂ ਲਾਗੇ ਜਿਹੜਾ ਪਾਣੀ ਵਾਲਾ ਟੈਂਕ ਹੈ, ਉਹਦੇ ਲਾਗੇ ਖੜਾ ਹਾਂ। ਬਲਾਕ ਔੜ ਦੇ ਵਿੱਚ ਪੈ ਜਾਂਦਾ ਪਿੰਡ ਖੁਰਦਾਂ ਤੇ ਨਾਲ ਹੀ ਇਧਰਲੇ ਪਾਸੇ ਨੰਗਲ ਜੱਟਾਂ ਹੈ। ਤੋ ਇਹ ਬੜਾ ਦੁਖਦਾਇਕ ਮਾਹੌਲ ਹੈ, ਕਿਉਂਕਿ ਆਹ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿਛਲੇ ਪਾਸੇ ਇੱਕ ਬੱਚਿਆਂ ਦੀ ਬੱਸ ਪਲਟੀ ਹੋਈ ਹੈ, ਜਿਹਦੇ ਵਿੱਚ ਦੱਸਦੇ ਆ ਕਿ ਡਰਾਈਵਰ ਦੇ ਦੱਸਣ ਦੇ ਮੁਤਾਬਕ ਜਿਹੜੇ ਆ ਉਹ ਉਹਦੇ ਵਿੱਚ 15 ਤੋਂ 20 ਬੱਚੇ ਜਿਹੜੇ ਪਲੱਸ 2 ਤੱਕ ਜਿਹੜੀਆਂ ਕਲਾਸਾਂ ਦੇ ਬੱਚੇ ਸੀ, ਤੇ ਇਹ ਲੋਕਾਂ ਦੇ ਕਹਿਣ ਮੁਤਾਬਕ ਜਿਹੜੇ ਹੈਗੇ ਆ 25-30 ਦੀ ਗਿਣਤੀ ਬੱਚਿਆਂ ਦੀ ਸੀ। ਪਰੰਤੂ ਕੁਝ ਵੀ ਹੈ, ਬੱਚਾ ਭਾਵੇਂ ਇੱਕ ਹੋਵੇ, ਜਦੋਂ ਉਹ ਕਿਸੇ ਬੱਚੇ ਦਾ ਨੁਕਸਾਨ ਹੁੰਦਾ ਤਾਂ ਉਹ ਸਾਰਿਆਂ ਲਈ ਦੁਖਦਾਇਕ ਹੁੰਦਾ। ਤਾਂ ਹੀ ਇਹ ਸਾਰੇ ਲੋਕ, ਸਾਰੀ ਪਬਲਿਕ ਇੱਥੇ ਇਕੱਠੀ ਹੋਈ ਹੈ। ਮੁਕੰਦਪੁਰ ਦੇ ਇੱਕ ਕਾਲਜ ਦੀ, ਇਹ ਨਿੱਜੀ ਕਾਲਜ ਦੀ ਬੱਸ ਦੱਸੀ ਜਾ ਰਹੀ ਹੈ। ਸੋ ਸਾਡੀ ਅਸੀਂ ਸਕੂਲ ਦੀ, ਸੌਰੀ, ਸਕੂਲ ਦੀ, ਮੁਕੰਦਪੁਰ ਦੇ ਇੱਕ ਨਿੱਜੀ ਸਕੂਲ ਦੀ ਬੱਸ ਦੱਸੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਸਾਰੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨਾਲ ਵੀ ਗੱਲ ਕਰਾਉਂਦੇ ਆ, ਇਲਾਕਾ ਵਾਸੀਆਂ ਨਾਲ ਵੀ ਗੱਲ ਕਰਾਉਂਦੇ ਆ, ਇੱਥੋਂ ਤੱਕ ਕਿ ਤੁਹਾਨੂੰ ਡਰਾਈਵਰ ਨਾਲ ਵੀ ਗੱਲ ਕਰਵਾਉਂਦੇ ਆ ਕਿ ਉਹ ਅਕਸਰ ਇਹ ਹੋਇਆ ਕੀ। ਜੋ ਸਾਨੂੰ ਜੱਜਮੈਂਟ ਹੈ ਕਿ ਜਿੱਥੇ ਅਸੀਂ ਖੜੇ ਆ ਕਿ ਇਹ ਜਿਹੜਾ ਰੋਡ ਹੈ ਬਿਲਕੁਲ ਬੇਕਾਰ ਰੋਡ ਹੈ, ਕਿਉਂਕਿ ਇੱਟਾਂ ਦਾ ਬਣਿਆ ਹੋਇਆ। ਮੇਰੇ ਖਿਆਲ ਹੈ ਇਹ ਗੋਰੀ ਕੋਈ ਖੇਤਾਂ ਵਗੈਰਾ ਨੂੰ ਜਾਂਦੀ ਹੈ, ਜਿਸ ਕਰਕੇ ਇਹ ਬਣਾਇਆ ਗਿਆ। ਇੱਥੋਂ ਤਾਂ ਮੇਰੇ ਖਿਆਲ ਟਰੈਕਟਰ ਵੀ ਬੜਾ ਮੁਸ਼ਕਲ ਮੁਸ਼ਕਲ ਲੰਘਦਾ ਹੋਣਾ, ਪਰ ਬੱਚਿਆਂ ਨੂੰ ਇਸ ਬੱਸ ਰਾਹੀਂ ਲੈ ਕੇ ਜਾਣਾ ਬੜਾ ਰਿਸਕ ਤੋਂ ਘੱਟ ਨਹੀਂ ਹੈ। ਇਸ ਗੱਲ ਨੂੰ ਤਾਂ ਅਸੀਂ ਸਾਰੇ ਜੱਜਮੈਂਟ ਕਰਦੇ ਹਾਂ। ਸੋ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਆ, ਬਾਕੀ ਵੇਰਵਾ ਤੁਹਾਡਾ ਆ ਸਾਰੇ ਪਬਲਿਕ ਤੋਂ ਲੈਨੇ ਆ, ਡਰਾਈਵਰ ਤੋਂ ਲੈਨੇ ਆ। ਸੋ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਜੀ, ਪਿੰਡ ਨੰਗਲ ਜੱਟਾਂ।
ਅੱਛਾ ਭਾਜੀ, ਇੱਕ ਸਕੂਲ ਬੱਸ ਪਲਟੀ ਹੈ, ਇਹਦਾ ਕੀ ਕਾਰਨ ਹੈ ਤੇ ਕਿੱਥੋਂ ਦੀ ਹੈ?
ਇਹ ਜੀ ਮੁਕੰਦਪੁਰ ਕਾਲਜ ਦੀ ਬੱਸ ਆ।
ਜੀ।
ਮੌਕੇ ਦਾ ਕਾਰਨ ਕੀ ਬਣਿਆ, ਇਹਦੇ ਬਾਰੇ ਸਪਸ਼ਟ ਕਹਿ ਨਹੀਂ ਸਕਦੇ।
ਜੀ।
ਪਰ ਅਸੀਂ ਇਹਨਾਂ ਨੂੰ 5-7 ਸਾਲ ਤੋਂ ਵਾਚ ਕਰਦੇ ਹਾਂ।
ਅੱਛਾ ਜੀ।
ਇਹ ਬਿਨਾਂ ਵਜ੍ਹਾ ਦੀ ਇਹਨਾਂ ਦੀ ਕਾਹਲੀ ਹੁੰਦੀ ਆ, ਇੰਨੇ ਕੁ ਤੇਜ਼ ਹੁੰਦੇ ਆ ਵੀ ਆਲੇ ਦੁਆਲੇ ਦੇ ਸਾਡੇ ਚਾਰ ਪਿੰਡ ਇਹਨਾਂ ਤੋਂ ਬਹੁਤ ਦੁਖੀ ਆ। ਅਸੀਂ ਇਹਨਾਂ ਦੇ ਕਾਲਜ ਤੱਕ ਸ਼ਿਕਾਇਤ ਵੀ ਕੀਤੀ ਆ, ਪਰ ਉਹਦਾ ਵੀ ਸਾਨੂੰ ਕੋਈ ਅਸਰ, ਉਹਦਾ ਕੋਈ ਸੁਧਾਰ ਮਿਲਿਆ ਨਹੀਂ।
ਤੁਹਾਡਾ ਬੱਚਾ ਵਿੱਚ ਪੜ੍ਹਦਾ ਜੀ?
ਨਹੀਂ, ਮੇਰੇ ਕਜ਼ਨ ਬ੍ਰਦਰ ਦੀ ਗੁੜੀਆ ਆ।
ਓਕੇ।
ਹਾਂਜੀ, ਉਹ ਪੜ੍ਹਦੇ ਆ। ਹਲੇ ਮੈਂ ਇੱਧਰੋਂ ਗਿਆ ਤੇ 15-20 ਕੁ ਮਿੰਟ ਬਾਅਦ ਬੱਸ ਆਈ ਆ ਤੇ ਜਿਹੜੀ ਬੱਸ ਪਲਟੀ ਵੀ ਆ ਜੀ, ਕੋਈ ਬ੍ਰੇਕ ਨਹੀਂ, ਕੋਈ ਵੱਡਾ ਇਸ਼ੂ ਨਹੀਂ, ਜਿੱਦਾਂ ਕਹ ਲਓ ਵੀ ਸਿੱਧੀ ਨਲਾਇਕੀ ਦੇ ਨਾਲ ਪਲਟਾਈ ਆ, ਮੈਂ ਇਹ ਕਹੂੰਗਾ ਜੀ।
ਜੀ।
ਹਾਂਜੀ।
ਇਹ ਬੱਚੇ ਕਿੰਨੇ ਕੁ ਸੀਗੇ ਵਿੱਚ?
ਬੱਚੇ ਹੋਣਗੇ ਜੀ ਕੋਈ 30 ਦੇ ਲਾਗੇ ਛਾਗੇ ਗੁੱਡੀਆਂ ਹੋਣਗੀਆਂ। ਔਰ ਇੱਥੇ ਇੱਕ ਹੋਰ ਹੋਇਆ ਜੀ, ਜਿਹੜਾ ਇਹਨੇ ਕਿਹਾ ਉਹਨਾਂ ਨੂੰ, ਬੱਚਿਆਂ ਨੂੰ ਇਹਨੇ ਇਹ ਕਿਹਾ, ਕਹਿੰਦੇ ਵੀ ਆਪਣੇ ਕਿਸੇ ਨੇ ਘਰਦਿਆਂ ਨੂੰ ਫੋਨ ਨਹੀਂ ਕਰਨਾ, ਸਿੱਧੇ ਆਪਣੇ ਕਾਲਜ ਚੱਲੋ।
ਨਹੀਂ, ਕਾਲਜ ਕਾਹਤੇ ਜਾਣਗੇ?
ਇਹ ਹੁਣ ਮੈਨੂੰ ਨਹੀਂ ਪਤਾ ਇਹਨਾਂ ਦੇ ਦਿਮਾਗ ਦਾ ਕਿਹੜਾ ਇਸ਼ੂ ਹੈ। ਨਹੀਂ ਬੱਚਿਆਂ ਨੂੰ ਮੈਂ ਤਾਂ ਇਹ ਕਹੂੰਗਾ ਵੀ ਇਹ ਧਮਕਾਇਆ, ਦਹਿਸ਼ਤ ਦਿੱਤੀ ਆ ਵੀ ਆਪਣੇ ਘਰ ਕਿਸੇ ਨੇ ਫੋਨ ਨਹੀਂ ਕਰਨਾ ਜੀ, ਹੈ ਨਾ? ਹਾਂਜੀ, ਦਹਿਸ਼ਤ ਦਿੱਤੀ ਹੈ ਨਹੀਂ।
ਤੇ ਇਹ ਬੱਚੇ ਜ਼ਖਮੀ ਕਿੰਨੇ ਆ ਜੀ? ਬਚਾਅ?
ਜ਼ਖਮੀ ਦੇਖੋ ਜੀ, ਜਿਹੜੇ ਮੌਕੇ ਤੇ ਅਸੀਂ ਦੇਖਿਆ ਚਾਰ ਪੰਜ ਬੱਚੇ ਜ਼ਿਆਦਾ ਜ਼ਖਮੀ ਆ, ਤੇ ਜਿਨ੍ਹਾਂ ਦੇ ਗੁੱਝੀਆਂ ਲੱਗੀਆਂ ਜਾਂ ਕੁਝ ਹੋਰ ਆ, ਉਹ ਫਿਰ ਹੁਣ ਸਮੇਂ ਦੇ ਨਾਲ ਪਤਾ ਲੱਗੂਗਾ ਜੀ।
ਤੇ ਇਹ ਟੋਟਲੀ ਬੱਸ ਭਰ ਕੇ ਜਾਣੀ ਇਹ ਕਾਲਜ ਜਾ ਰਹੀ ਸੀ?
ਹਾਂਜੀ, ਕਾਲਜ ਜਾ ਰਹੇ ਸੀ।
ਇਹ ਕਿੱਡੀ ਕੁ ਉਮਰ ਦੇ ਬੱਚੇ ਨੇ ਜੀ?
ਇਹ ਤਕਰੀਬਨ ਸਾਰੇ ਪਲੱਸ 2 ਵਾਲੇ ਹੋਣੇ ਆ ਜੀ।
ਤੇ ਹੋਰ ਦੇਖੋ ਜੀ, ਇਹਨਾਂ ਦੇ ਨਾਲ ਇਹ ਕਾਇਦਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਚੱਲਦੇ ਆ। ਇਹਨਾਂ ਦੇ ਹੌਰਨ ਦੇਖਿਓ ਕਿੱਡੇ ਕੁ ਲੱਗੇ ਆ, ਜਿਹੜੇ ਆਮ ਪਬਲਿਕ ਨੂੰ ਰੋਜ਼ ਪਰੇਸ਼ਾਨ ਕਰਦੇ ਹੋਊਗੇ ਜੀ। ਪ੍ਰੈਸ਼ਰ ਹੌਰਨ ਲੱਗਿਆ, ਨਾਰਮਲ 'ਚ ਕਿਸੇ ਨੂੰ ਅਲਾਉਡ ਨਹੀਂ ਗੇ। ਕਾਲਜ ਦੀ ਬੱਸ ਨੂੰ ਪ੍ਰੈਸ਼ਰ ਹੌਰਨ ਲਾ ਕੇ ਰੋਜ਼ ਪਿੰਡਾਂ 'ਚ ਆਪਣੇ ਉਹ ਜਿੱਦਾਂ ਕਹ ਲਓ ਵੀ ਪਰੇਸ਼ਾਨੀਆਂ ਪੈਦਾ ਕਰਦੇ ਆ ਜੀ।
ਮੰਗ ਕੀ ਕਰਦੇ ਹੋ?
ਮੰਗ ਮੈਂ ਤਾਂ ਇਹ ਕਰੂੰਗਾ ਜੀ ਵੀ ਜੇ ਸਕੂਲ ਇਹਨਾਂ ਦੇ ਕਾਲਜ ਬੱਚਿਆਂ ਦੇ ਲਈ ਵਧੀਆ ਫਿਕਰਮੰਦ ਆ ਤਾਂ ਇਹ ਬੱਸ ਬੈਨ ਹੋਣੀ ਚਾਹੀਦੀ ਹੈ ਜੀ, ਕਾਲਜ ਚੋਂ ਬਾਹਰ ਕੱਢਣੀ ਚਾਹੀਦੀ ਹੈ ਜੀ। ਅਸੀਂ ਇਹ ਮੰਗ ਕਰਦੇ, ਮੈਂ ਇਕੱਲਾ ਨਹੀਂ, ਸਾਡੇ 5-7 ਪਿੰਡ ਇਹ ਮੰਗ ਕਰਦੇ ਆ ਜੀ।
ਨਹੀਂ, ਟੋਟਲੀ ਜਿੰਨੇ ਵੀ ਹੈ ਇਹ ਬੱਸਾਂ ਜਿਹੜੀਆਂ ਸਕੂਲ ਦੀਆਂ ਜਾਂ ਕਾਲਜ ਦੀਆਂ ਬੱਸਾਂ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਾਕੀ ਸਕੂਲ ਕਾਲਜ ਦੀਆਂ ਬੱਸਾਂ ਆਉਂਦੀਆਂ, ਸਾਡੇ ਨਾਲ ਭੈਣਾਂ ਭਰਾਵਾਂ ਵਾਲਾ ਸਭ ਦਾ ਰਸੂਕ ਆ।
ਉਹਦੇ ਬਾਰੇ
ਜਿੱਦਾਂ ਵੀ ਕਿਸੇ ਨੂੰ ਆ, ਅਗਲਾ ਆਪਣਾ ਸੁਲ੍ਹਾ ਸਫਾਈ ਨਾਲ ਲੰਘਦੇ ਆ। ਜੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਇਹ ਮੂਹਰਿਓਂ ਦਹਿਸ਼ਤ ਦਿੰਦੇ, ਗੁੰਡਾਗਰਦੀ ਦਿਖਾਲਦੇ ਆ ਜੀ।
ਭਾਜੀ, ਕੀ ਨਾਮ ਤੁਹਾਡਾ?
ਕਮਲ ਕਿਸ਼ੋਰ ਆ ਭਾਜੀ, ਮੈਂ ਚੱਕਦਾਨਾ ਪਿੰਡ ਦਾ ਰਹਿਣ ਵਾਲਾ।
ਓਕੇ।
ਤੇ ਮੈਨੂੰ ਨਹੀਂ ਸੀ ਪਤਾ ਵੀ ਬੱਸ ਪਲਟੀ ਆ ਇੱਥੇ। ਮੈਂ ਇਹਨਾਂ ਨੂੰ 10 ਮਿੰਟ ਪਹਿਲਾਂ ਫੋਨ ਕੀਤਾ ਬੱਸ ਸਟੈਂਡ ਤੋਂ ਖੜ੍ਹ ਕੇ, ਮੇਰੀ ਬੇਟੀ ਵੇਟ ਕਰ ਰਹੀ ਬੱਸ ਦੀ।
ਅੱਛਾ ਜੀ।
ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਬੱਸ ਨਹੀਂ ਆਈ। ਇਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਬੱਸ ਪਲਟ ਗਈ ਆ, ਇਹਨਾਂ ਨੇ ਮੈਨੂੰ ਕਿਹਾ ਬੱਸ ਖਰਾਬ ਹੋ ਗਈ ਆ ਵੀ 9 ਵਜੇ ਦੂਜੀ ਬੱਸ ਆਊਗੀ, ਜਾਂ ਤੁਸੀਂ ਆਪਣੇ ਬੱਚੇ ਨੂੰ ਉੱਥੇ ਛੱਡ ਆਓ ਜਾ ਕੇ। ਜਦੋਂ ਮੈਂ ਮੁੜਨ ਲੱਗਾ ਉੱਥੇ ਬੇਟੀ ਨੂੰ ਬਿਠਾ ਕੇ, ਮੈਂ ਕਿਹਾ ਤੂੰ ਚੱਲ ਤੈਨੂੰ ਮੈਂ ਛੱਡ ਕੇ ਆਵਾਂ। ਉਹ ਕਹਿੰਦੀ ਜਾਨੋ ਇੱਕ ਸਕੋਰਪੀਓ ਗੱਡੀ ਆ ਗਈ, ਕਹਿੰਦੇ ਬੱਸ ਤਾਂ ਉੱਥੇ ਪਲਟ ਗਈ ਆ, ਬੇਟਾ ਤੁਸੀਂ ਘਰ ਨੂੰ ਚੱਲ ਜਾਓ। ਕਹਿੰਦੇ ਮੈਨੂੰ ਇੱਕ ਅੰਦਰੋਂ ਇੱਦਾਂ ਦਾ ਅੰਕਲ ਤੇ ਇੱਕ ਨਫ਼ਰਤ ਭਰਿਆ ਆਇਆ ਨਾ ਵੀ ਇਹਨਾਂ ਨੇ ਮੈਨੂੰ ਦੱਸਿਆ ਕਿਉਂ ਨਹੀਂ ਵੀ ਬੱਸ ਪਲਟ ਗਈ ਆ, ਭਾਵੇਂ ਮੇਰੀ ਬੱਚੀ ਉੱਥੇ ਸੀ, ਮੇਰੇ ਵੀ ਬੱਚੇ ਆ ਇਹ ਜਿਹੜੇ ਬੱਸ ਦੇ ਵਿੱਚ ਬੈਠੇ ਸੀਗੇ।
ਪਰ ਸਭ
ਜਾਣੀ ਤੁਸੀਂ ਵੇਟ ਕਰਦੇ ਸੀਗੇ, ਤੁਹਾਡੀ ਬੱਚੀ ਉੱਥੇ ਵੇਟ ਕਰਦੀ ਚੱਕਦਾਨੇ ਅੱਡੇ ਤੇ।
ਵੇਟ ਕਰਦੀ ਸੀਗੀ, ਹਾਂਜੀ।
ਇਹ ਇਧਰੋਂ ਖੁਰਦਾ, ਨੰਗਲ ਜੱਟਾਂ ਵਗੈਰਾ ਤੋਂ ਬੱਚੇ ਲੈ ਕੇ ਜਾ ਰਹੇ ਸੀ।
ਜਾ ਰਹੇ ਆ, ਹਾਂਜੀ।
ਤੇ ਸਰ ਜੀ ਇੱਕ ਹੋਰ ਸੁਨੇਹਾ ਜੀ, ਇੱਕ ਘੰਟਾ ਹੋ ਗਿਆ ਹੈਪਨ ਹੋਏ ਨੂੰ ਜੀ, ਇਹਨਾਂ ਵੱਲੋਂ ਕੋਈ ਮਦਦ ਨਹੀਂ ਆਈ, ਇਹਨਾਂ ਦੇ ਕਾਲਜ ਵੱਲੋਂ ਹਾਲੇ ਤੱਕ ਕੋਈ ਮਦਦ ਨਹੀਂ ਆਈ ਜੀ।
ਜੀ।
ਕੋਈ ਬੰਦਾ ਨਹੀਂ ਆਇਆ ਹੈਗਾ ਹਜੇ ਤੱਕ।
ਇੱਕ ਘੰਟਾ ਹੋ ਗਿਆ ਜੀ, ਹਾਲੇ ਤੱਕ ਕੋਈ ਕਿਸੇ ਦਾ ਸੁਨੇਹਾ ਨਹੀਂ ਲੱਗਿਆ ਜੀ।
ਪ੍ਰਿੰਸੀਪਲ ਨੂੰ ਵੀ ਫੋਨ ਹੋ ਗਿਆ, ਹਜੇ ਤੱਕ ਪਹੁੰਚਿਆ ਨਹੀਂ ਹੈਗਾ।
ਇੱਕ ਘੰਟਾ ਹੋ ਗਿਆ ਜੀ ਹੈਪਨ ਹੋਏ ਨੂੰ ਪੂਰਾ। ਮੰਨ ਲਓ ਜੇ ਆਲੇ ਦੁਆਲੇ ਪਿੰਡਾਂ ਵਾਲੇ ਸਹਿਯੋਗ ਨਾ ਦਿੰਦੇ ਤਾਂ ਇਸ ਹਾਦਸੇ ਦਾ ਜ਼ਿੰਮੇਵਾਰ ਕੌਣ ਹੈ? ਇੱਕ ਘੰਟਾ ਹੋ ਗਿਆ ਹੈਪਨ ਹੋਏ ਨੂੰ, ਕਿਸੇ ਦਾ ਕੋਈ ਸੁਨੇਹਾ ਨਹੀਂ ਆਇਆ ਹਾਲੇ ਤੱਕ।
ਇਹਨਾਂ ਦਾ ਰਸੂਖ ਇਹੋ ਜਿਹਾ ਭੈੜਾ ਆ। ਮੈਂ ਇੱਕ ਵਾਰੀ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਜੀ, ਮੈਂ ਕਿਹਾ ਗੇਟ ਚੱਕਦਾਨੇ ਦੇ ਗੁਰਦੁਆਰੇ ਦਾ ਗੇਟ ਆ ਜਿਹੜਾ ਉੱਥੋਂ,
ਬਿਲਕੁਲ ਜੀ, ਕਹਿੰਦੇ ਕਿਸੇ ਨਾਲ ਆਪਣਾ ਸੰਪਰਕ ਕਰਨ ਹਨਾ।
ਜੀ, ਅੱਗੇ ਭਾਜੀ ਇੱਕ
ਹਾਂਜੀ।
ਮੈਂ ਕਿਹਾ ਗੇਟ ਆ ਚੱਕਦਾਨੇ ਦਾ, ਉੱਥੋਂ ਬੱਚੇ ਨੂੰ ਚਾੜ੍ਹ ਲਿਆ ਕਰੋ, ਕਿਉਂਕਿ ਕਈ ਵਾਰੀ ਮੁੰਡੇ ਖੁੰਡੇ ਖੜ੍ਹੇ ਹੁੰਦੇ ਬੱਸ ਸਟੈਂਡ 'ਤੇ, ਅਸੀਂ ਪੈਸੇ ਦਿੰਦੇ ਹਾਂ, ਤੁਸੀਂ ਉੱਥੇ ਚਾੜ੍ਹ ਲਿਆ ਕਰੋ। ਇਹਨਾਂ ਦੀ ਗੱਲ ਜਾਇਜ਼ ਸੀਗੀ, ਕਹਿੰਦੇ ਵੀ ਉੱਥੇ ਮੋੜ ਪੈਂਦਾ, ਬੱਸ ਨਹੀਂ ਚੜ੍ਹਾ ਸਕਦੀ, ਕੋਈ ਪਿੱਛੋਂ ਹਿੱਟ ਕਰ ਦੂ। ਮੈਂ ਕਿਹਾ ਥੋੜ੍ਹਾ ਜਿਹਾ ਅੱਗੇ ਕਰਕੇ ਚੜ੍ਹਾ ਲਿਆ ਕਰੋ, ਅਸੀਂ ਵੀ ਕੰਮਾਂ ਕਾਰਾਂ ਵਾਲਿਆਂ ਨੇ ਜਾਣਾ ਹੁੰਦਾ। ਇਹ ਫਿਰ ਮੈਨੂੰ ਕਹਿੰਦੇ ਹਜੇ ਤਾਂ ਹਨੂੰਮਾਨ ਚਾਲੀਸਾ ਦਾ ਮੈਂ ਪਾਠ ਵੀ ਨਹੀਂ ਕੀਤਾ। ਇਹ ਗੱਲ ਮੈਂ ਹਜੇ ਤੱਕ ਮੇਰੇ ਦਿਮਾਗ 'ਚ ਰੜਕਦੀ, ਇਹਨਾਂ ਨੇ ਗੱਲ ਇਹ ਮੈਨੂੰ ਕਿਉਂ ਕਹੀ? ਇਹਨੀ ਜਾਤੀਵਾਦ ਫੈਲਾਉਂਦੇ ਆ ਇਹ। ਇਹ ਹਨੂੰਮਾਨ ਚਾਲੀਸਾ ਦਾ ਪਾਠ ਕਰ ਸਕਦੇ, ਨਾਮਧਾਰੀ ਬੰਦੇ ਆ ਇਹ। ਫਿਰ ਦਹਿਸ਼ਤ ਇੰਨੀ ਆ, ਗੁੜੀਆ ਮੈਨੂੰ ਕਹਿੰਦੀ ਸੀ ਪਾਪਾ ਤੁਸੀਂ ਨਾ ਕਿਹਾ ਕਰੋ, ਮੈਂ ਆਪੇ ਕਹਿ ਦੂੰਗਾ। ਉਹ ਡਰਦੀ ਆ, ਉਹ ਕਹਿੰਦੀ ਚਲੋ ਮੈਨੂੰ ਇੱਥੇ ਚਾੜ੍ਹ ਲੈਂਦੇ ਆ। ਮੈਂ ਹੁਣ ਦੇਖਦਾ ਵੀ ਹਾਲਾਤ ਕੀ ਬਣ ਗਏ ਆ ਇੱਥੇ ਬੱਸ ਦੇ, ਤੇ ਬੱਚਿਆਂ ਦੇ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਇਹਨਾਂ ਦਾ? ਇਸ ਗੱਲ ਨੂੰ ਸਕੂਲ ਨੂੰ ਵੀ ਪਹਿਲਾਂ ਹੀ 1.5 ਮਹੀਨਾ 2 ਮਹੀਨੇ ਇਨਫੋਰਮ ਕੀਤਾ ਸੀ ਮੈਂ ਇਹਨਾਂ ਨੂੰ,
ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਹੋਈ। ਉਹ ਡਰਦੇ ਆ ਇਹਨਾਂ ਕੋਲੋਂ, ਇਹ ਪਤਾ ਨਹੀਂ ਕੀ ਆ ਇਹ। ਇਹਨਾਂ ਦੀਆਂ ਆਪਣੀਆਂ ਬੱਸਾਂ ਸਕੂਲ ਦੇ ਵਿੱਚ, ਆਪਣਾ ਰਾਜ ਆ ਜੀ ਇਹਨਾਂ ਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬੰਗਿਆਂ ਤੋਂ ਜੀ, ਉਹਦਾ ਨੌਰਾ ਪਿੰਡ ਹੈ।
ਇਹ ਬੱਸ ਤੁਹਾਡੀ ਹੈ ਜੀ, ਜਿਹੜੀ ਸਕੂਲ ਬੱਸ ਹੈ?
ਹਾਂਜੀ, ਬੱਸ ਆਪਣੀ।
ਤੇ ਇਹ ਕਿਵੇਂ ਪਲਟੀ ਜੀ?
ਪਲਟੀ ਉਹ ਮੌਸਮ ਖਰਾਬ ਹੋਇਆ ਸੀ, ਰਸਤਾ ਖਰਾਬ ਸੀ, ਉਧਰ ਪਾਸੇ ਬਲੌਕ ਹੋਇਆ ਸੀ ਰਸਤਾ ਦੂਜੇ ਲਸਾੜੇ ਤੇ, ਲਸਾੜੇ ਬਲੌਕ ਹੋਣੇ ਕਰਕੇ ਤੇ ਮੈਨੂੰ ਇੱਧਰ ਜੀ ਕੱਢਣੀ ਪੈ ਗਈ ਤੇ ਮੌਸਮ ਕਰਕੇ ਉਹ ਗੱਡੀ ਸਲਿੱਪ ਕਰਕੇ ਤਿਲਕ ਕੇ ਪਲਟੀ ਖਾ ਗਈ।
ਤੁਹਾਡੇ ਤੇ ਦੋਸ਼ ਲੱਗਦਾ ਜੋ ਸਾਰੇ ਪੇਰੈਂਟਸ ਨੇ ਲਾਇਆ ਕਿ ਤੁਸੀਂ ਕਿਸੇ ਦੀ ਗੱਲ ਨਹੀਂ ਸੁਣਦੇ, ਫਾਸਟ ਬਹੁਤ ਜਾਂਦੇ ਆ, ਤੇਜ਼ ਬਹੁਤ ਜਾਂਦੇ ਆ ਜੀ, ਕੀ ਕਾਰਨ ਹੈ? ਇਸ ਗੱਲ ਸੱਚ?
ਵੀਰ ਜੀ, ਗੱਡੀ 'ਚ ਬਹਿ ਕੇ ਮੇਰੇ ਨਾਲ ਦੇਖ ਲਿਓ, 10-20 ਤੇ ਗੱਡੀ ਹੁੰਦੀ, ਜਿੱਥੇ ਕਹਿੰਦੇ ਆ ਗੱਡੀ 60 ਤੇ ਹੁੰਦੀ, ਉੱਥੇ 10-20 ਤੋਂ ਵੱਧ ਭਜਾਈ ਨਹੀਂ ਹੁੰਦੀ ਗੱਡੀ। ਕਿੱਦਾਂ ਮੋੜ ਤੋਂ ਗੱਡੀ ਸਾਈਡ ਨਿਕਲ ਜਾਊਗੀ ਕਿਸੇ ਨੂੰ? ਅਸੀਂ ਇਹਨਾਂ ਨੂੰ ਵੀਰ ਜੀ ਕਹੀਦਾ ਮਾੜਾ ਸਾਈਡ ਦੇ ਦਿਓ, ਤੁਹਾਡੇ ਬੱਚੇ ਲੈ ਕੇ ਜਾਂਦੇ, ਤੁਹਾਡੇ ਲਈ ਕੰਮ ਕਰਦੇ, ਆਪਾਂ ਕਿਹੜਾ ਆਪਣੇ ਲਈ ਕਰਦੇ। ਬੱਚਿਆਂ ਦੀ ਸੇਫਟੀ ਬਾਰੇ ਤੁਹਾਨੂੰ ਅੱਗੇ ਪਿੱਛੇ ਕਰਨੇ ਨੂੰ ਕਹਿੰਦੇ, ਹੋਰ ਤਾਂ ਅਸੀਂ ਕੁਛ ਨਹੀਂ ਕਹਿੰਦੇ।
ਬੱਚੇ ਕਿੰਨੇ ਵਿੱਚ ਜੀ?
15-20 ਕੁ ਹੋਏਗੇ ਜੀ।
ਨਹੀਂ, ਲੋਕ ਕਹਿੰਦੇ ਕਿ 30 ਹੈ।
ਤੇ ਲੋਕਾਂ ਨੇ ਕਿਹੜਾ ਗਿਣੇ ਆ ਜੀ, ਸਾਨੂੰ ਤਾਂ ਪਤਾ ਰੂਟ ਰਿਆਂ ਦੇ।
ਓਕੇ। ਹੁਣ ਇੱਕ ਭਾਜੀ ਹੋਰ ਗੱਲਬਾਤ ਹੈ ਕਿ ਇਹ ਜਿਹੜਾ ਜਿੱਥੇ ਤੁਸੀਂ ਖੜੇ ਹੋ, ਜਿੱਥੇ ਆ ਬੱਸ ਪਲਟੀ ਹੈ, ਇੱਥੇ ਤਾਂ ਮੇਰੇ ਖਿਆਲ ਟਰੈਕਟਰ ਵੀ ਬੜਾ ਟਾਈਟ ਹੋ ਕੇ ਲੰਘਦਾ ਹੋਣਾ, ਬੜਾ ਔਖਾ ਹੋ ਕੇ ਲੰਘਦਾ ਹੋਣਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਖੇਤਾਂ ਲਈ ਇਹ ਸੜਕ ਬਣਾਈ ਹੋਈ ਹੈ।
ਹਾਂਜੀ ਹਾਂਜੀ, ਮੈਂ ਕੱਲ੍ਹ ਸਵੇਰੇ
ਤੋ ਇਹਦਾ ਆਟੋਮੈਟਿਕਲੀ ਪਤਾ ਲੱਗਦਾ ਕਿ ਮੈਂ ਆਹ ਦਿਖਾ ਵੀ ਦਿੰਦਾ ਸੜਕ ਵੀ ਇਹ ਇੱਟਾਂ ਦੀ ਬਣੀ ਹੋਈ ਹੈ, ਜਦ ਮਰਜ਼ੀ ਬਹਿ ਸਕਦੀ ਆ, ਬਾਰਿਸ਼ ਦੇ ਦਿਨ ਆ। ਤੇ ਤੁਸੀਂ ਇਹ ਕਿਸ ਤਰ੍ਹਾਂ ਦੇਖ ਲਿਆ ਕਿ ਬੱਚਿਆਂ ਨੂੰ ਲੈ ਕੇ ਤੁਸੀਂ ਐਡੇ ਰਿਸਕੀ ਰਸਤੇ ਤੇ ਆ ਗਏ?
ਵੀਰ ਜੀ, ਜਦੋਂ ਮਾੜਾ ਸਮਾਂ ਆਉਂਦਾ ਨਾ, ਉਦੋਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਕਿਸੇ ਹਿਸਾਬ ਨਾਲ ਵੀ। ਆਪਾਂ ਅੱਗੇ ਜੀ ਗੱਡੀ ਉੱਧਰ ਚਲਾਉਂਦੇ ਆ, 11 ਸਾਲ ਹੋ ਗਏ ਗੱਡੀਆਂ ਚਲਾਉਂਦਿਆਂ ਨੂੰ।
ਤੁਸੀਂ ਪਹਿਲੀ ਵਾਰੀ ਆਏ ਇਸ ਜਗ੍ਹਾ, ਇਸ ਸੜਕ ਤੇ?
ਇਸ ਜਗ੍ਹਾ 'ਤੇ ਗਰਮੀਆਂ 'ਚ 2-4 ਗੇੜੇ ਲਾਏ, ਜ਼ਿਆਦਾ ਨਹੀਂ ਕਦੀ ਲਾਏ ਅਸੀਂ।
ਨਹੀਂ ਸਰ, ਇਹ ਸ਼ਾਰਟਕਟ ਹੁੰਦਾ ਹੋਣਾ, ਜੋ ਮੇਰਾ ਆਈਡੀਆ ਕਿ ਸ਼ਾਰਟਕਟ ਹੁੰਦਾ ਹੋਣਾ ਹੈ।
ਨਹੀਂ ਸ਼ੋਰਟ ਨਹੀਂ, ਉਹ ਤੋਂ ਉੱਪਰ ਨਿਆਣੇ ਹੈ ਨਹੀਂ ਅੱਗੇ। ਅੱਗੇ ਅਸੀਂ ਖੁਰਦਾ ਤੋਂ ਚੱਲਦੇ ਸੀ, ਅੱਗੇ ਹੁਣ ਖੁਰਦਾ ਚੱਲਦੇ, ਅੱਜ ਕੱਲ੍ਹ ਤੋਂ ਮੈਨੂੰ ਜਾਣਾ ਪਿਆ, ਉਹ ਰਸਤਾ ਖਰਾਬ ਹੋਣੇ ਕਰਕੇ।
ਹਾਂਜੀ।
ਮੋਰੇ ਉਹਨਾਂ ਨੇ ਰਸਤੇ ਦੇ ਵਿੱਚ ਹੀ ਪੈੜ ਲਾਈ ਹੋਆ, ਅਸੀਂ ਉਸ ਪੈੜ ਤੋਂ ਕਿੱਦਾਂ ਨਿਕਲ ਸਕਦੇ ਹਾਂ? ਅੱਗੇ ਪੂਰੀ ਪੂਰੀ ਗੱਡੀ ਦੁਪਹਿਰ ਨੂੰ ਅਸੀਂ ਕੱਢ ਕੇ ਲਿਆਂਦੀ ਆ। ਇਸ ਕਰਕੇ ਮੇਰੇ ਕੋਲ ਇਹ ਕੰਮ ਮਿਸਟੇਕ ਹੋ ਗਈ ਆਉਣ ਦੀ। ਮੈਂ ਥੋੜ੍ਹੀ ਜਿਹੀ ਆਂਦਾ ਸੋਚ ਵਿਚਾਰ ਵੀ ਕਰਦਾ ਸੀ, ਮੈਂ ਇੱਧਰ ਜੀ ਆਵਾਂ, ਜੇ ਮੋਹਰੇ ਕੋ ਆ ਜਾਵੇ ਤਾਂ ਕਿੱਦਾਂ ਲੰਘੂਗਾ? ਕਿ ਆਪਾਂ ਨੂੰ ਕਿਹੜਾ ਨਿਆਣਿਆਂ ਦੇ ਵਿੱਚ ਮੇਰੇ ਪਾਠ ਚੱਲਦਾ ਹੁੰਦਾ, ਮੈਂ ਕਿਹੜਾ ਕੋਈ ਦੂਜਾ ਬੰਦਾ ਸ਼ਰਾਬੀ ਗਾ ਵੀ ਪਾਠ ਮੇਰਾ ਵਿੱਚ ਸੁਖਮਨੀ ਸਾਹਿਬ ਦਾ ਚੱਲਦਾ, ਮੈਂ ਪਾਠ ਲਾ ਕੇ ਕੰਮ
ਪੇਰੈਂਟਸ ਨੂੰ ਦੱਸ ਕਿਉਂ ਨਹੀਂ ਰਹੇ ਵੀ ਬੱਸ ਪਲਟੀ ਆ?
ਇੱਕ ਇਹਨਾਂ ਦਾ ਦੋਸ਼ ਹੈ ਕਿ ਇਹ ਇਹਨਾਂ ਦੇ ਚੱਕਦਾਨੇ ਬੇਟੀ ਖੜੀ ਸੀਗੀ ਤੇ ਚੜਾਉਣ ਨੂੰ ਖੜੇ ਸੀ ਤੁਹਾਡੀ ਬੱਸ ਵਿੱਚ, ਤੇ ਉਹ ਕਹਿ ਰਿਹਾ ਕਿ ਮਤਲਬ ਸਾਨੂੰ ਇਹ ਦੱਸਿਆ ਗਿਆ ਕਿ ਬੱਸ ਲੇਟ ਇਸ ਕਰਕੇ ਆ ਕਿ ਬੱਸ ਖਰਾਬ ਹੋ ਗਈ ਹੈ ਤੇ ਸਾਨੂੰ ਕਲੀਅਰ ਨਹੀਂ ਕੀਤਾ ਗਿਆ।
ਕਰਦਾ। ਇਹਨਾਂ ਨੇ ਟੇਢੀ ਹੋ ਗਈ, ਪਲਟੀ ਨਹੀਂ ਗਿਆ, ਜਾਂ ਟੇਢੀ ਹੋ ਗਈ ਗੱਡੀ ਖਰਾਬ ਹੋ ਗਈ ਆ।
ਨਹੀਂ ਸਰ, ਉਹ ਕਹਿੰਦੇ ਕਿ ਸਾਨੂੰ ਇਹ ਦੱਸਿਆ ਗਿਆ ਕਿ ਬੱਸ ਖਰਾਬ
ਮੈਨੂੰ ਕਹਿੰਦੇ ਖਰਾਬ ਆ ਜੀ।
ਜਦੋਂ ਇੱਕਦਮ ਪਲਟੀ ਕਹਾਂਗੇ ਤਾਂ ਅਗਲੇ ਦੇ ਮਨ 'ਚ ਠੇਸ ਪਹੁੰਚਦੀ ਕਿਸੇ ਦੇ, ਇਸ ਕਰਕੇ ਇੱਕਦਮ ਨਹੀਂ ਗਿਆ।
ਹੋ ਗਈ ਜੀ।
ਜੋ ਹੋ ਗਿਆ ਉਹ ਤਾਂ ਉਹਨੂੰ ਅਸੀਂ ਪਰੇ ਉਰੇ ਕਰ ਹੀ ਨਹੀਂ ਸਕਦੇ, ਜੋ ਕੁਦਰਤ ਨੇ ਹੋ ਗਿਆ।
ਠੀਕ।
ਅਤੇ ਮੈਨੂੰ ਆਇਆ ਵੀ ਵਿਚਾਰਾਂ ਕਈ ਆਈਆਂ, ਨਹੀਂ ਕਰ ਸਕਿਆ ਮੈਂ, ਕੋਈ ਮਾੜੀ ਕਿਸਮਤ ਮੇਰੀ ਜਿਹੜੇ ਇੱਧਰ ਨੂੰ ਆ ਗਿਆ, ਉਹ ਵੀ ਮਜਬੂਰੀ ਨੂੰ ਆਉਣਾ ਪਿਆ, ਨਹੀਂ ਮੈਂ ਉੱਧਰ ਜੀ ਹੋ ਜਾਂਦਾ ਦੂਜੇ 'ਚ।
ਇਹ ਰਸਤਾ ਸਾਰਾ ਦੋ ਕਰਬ ਦਾ ਹੈ।
ਲੜ ਕੇ ਭਾਜੀ ਕੀ ਹੋਇਆ?
ਉਹ ਯਾਰ, ਅੱਜ ਤਾਂ ਚਲੋ ਹੈਪਨ ਹੋ ਗਿਆ, ਸਾਰੇ ਲੋਕ ਖੁੱਲ ਕੇ ਬੋਲਦੇ ਆ।
ਹਮੇਸ਼ਾ ਪੁੱਠਾ ਬੋਲਦਾ, ਜਦ ਵੀ ਬੋਲਦਾ। ਤੇਜ਼ ਜਾਣ ਤੋਂ ਰੋਕੋ ਤਾਂ ਮੋਹਰੇ ਉਲਟ ਬੋਲਦਾ। ਉਹ ਤਾਂ ਸਿਰਫ ਕੁੜੀਆਂ ਕਰਕੇ ਚੁੱਪ ਰਹਿ ਜਾਂਦਾ ਵੀ ਕਾਹਨੂੰ ਨਹੀਂ ਕਰਨਾ, ਛੱਡੋ, ਰਹਿਣ ਦੋ।
ਉਦਣ ਉੱਥੇ ਗਾਲਾਂ ਕੱਢੀਆਂ ਨਹੀਂ।
ਉਹ ਭਾਜੀ ਆ ਗਿਆ। ਭਾਜੀ ਨੇ ਚਾਰ ਵਾਰੀ ਰੋਕਿਆ, ਉਹਦੇ ਭਾਜੀ ਹੁਣੀ ਆ ਗਏ। ਨੰਗਲ ਜੱਟਾਂ ਤੋਂ ਦੀਪਾ ਭਾਜੀ ਚਾਰ ਵਾਰ ਕਾਹਨੂੰ ਕਹਿਤਾ ਵੀ ਹੌਲੀ ਚੱਲ ਜਾ, ਨਹੀਂ ਉਲਟ ਬੋਲਦੇ ਆ।
ਕਹਿੰਦੇ ਸਾਡੀਆਂ ਤਾਂ ਬੱਸਾਂ ਇੱਦਾਂ ਹੀ ਜਾਣੀਆਂ ਕਾਲਜ ਨੂੰ।
ਤੇ ਚਲਾ ਲਓ ਹੁਣ ਇੱਕ ਵਾਰੀ, ਹੋਰ ਲਿਆ ਕੇ ਸਿੱਟੋ ਇੱਕ। ਹੋ ਜਾਂਦਾ ਅਗਲਾ ਟਿਕਾਣੇ।
ਬੱਚਿਆਂ ਰਾਹੀਂ ਕੰਪਲੇਂਟ ਕਰਾਉਣੇ।